ਅਮਰੀਕਾ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਡੋਨਲਡ ਟਰੰਪ ਟਰੰਪ ਵੱਲੋਂ ਭਾਰਤ ਨੂੰ ਘੱਲੇ ਗਏ ਤਿੰਨ ਫੌਜੀ ਜਹਾਜ਼। ਪਹਿਲੇ ਜਹਾਜ਼ 'ਚ ਇੱਕ ਸੌ ਚਾਰ, ਦੂਏ ਜਹਾਜ਼ 'ਚ ਇੱਕ ਸੌ ਸੋਲਾਂ, ਤੀਏ ਜਹਾਜ਼ 'ਚ ਇੱਕ ਸੌ ਬਾਰਾਂ, ਇੰਜ ਹੁਣ ਤੱਕ ਤਿੰਨ ਸੌ ਬੱਤੀ ਭਾਰਤੀਆਂ ਨੂੰ ਡਿਪੋਰਟ ਕਰਕੇ ਭੇਜਿਆ ਜਾ ਚੁੱਕਾ ਹੈ। ਕਹਿੰਦੇ ਗਲਤ ਤਰੀਕੇ ਨਾਲ ਅਮਰੀਕਾ ਦੀ ਹੱਦ 'ਚ ਦਾਖਲ ਹੋਏ ਸੀ, ਫੜ ਲਏ, ਇਸ ਲਈ ਐਡਾ ਬੜਾ ਗੁਨਾਹ ਹੋ ਗਿਆ ਕਿ ਹੱਥਕੜੀਆਂ ਲਾਉਣੀਆਂ ਪੈ ਗਈਆਂ, ਬੇੜੀਆਂ ਜਕੜਨੀਆਂ ਪੈ ਗਈਆਂ ਤੇ ਉਹਨਾਂ ਨੇ ਵਾਪਸ ਆਪਣੇ ਫੌਜੀ ਜਹਾਜ਼ਾਂ 'ਚ ਲਿਆ ਕੇ ਭਾਰਤ ਉਤਾਰ ਦਿੱਤੇ। ਕੀ ਇਹ ਕਵਾਇਦ ਖਤਮ ਹੋ ਗਈ? ਕੀ ਹੋਰ ਡਿਪੋਰਟ ਕੀਤੇ ਜਾਣਗੇ? ਕੀ ਚੌਥਾ ਜਹਾਜ਼ ਵੀ ਉਡਾਨ ਭਰਨ ਜਾ ਰਿਹਾ? ਕੀ ਉਹ ਜਹਾਜ਼ ਵੀ ਅੰਮ੍ਰਿਤਸਰ ਉਤਰੇਗਾ? ਕੀ ਭਾਰਤ ਸਰਕਾਰ ਅਜੇ ਵੀ ਅੱਖਾਂ ਮੀਚ ਕੇ ਬੈਠੀ ਰਹੇਗੀ? ਸਵਾਲ ਡਿਪੋਰਟ ਦਾ ਨਹੀਂ ਹੈ, ਸਵਾਲ ਅਮਰੀਕਾ ਵੱਲੋਂ ਕੀਤੇ ਜਾ ਰਹੇ ਵਿਵਹਾਰ ਦਾ। ਜਿਸ ਤਰ੍ਹਾਂ ਉਹ ਹੱਥਕੜੀਆਂ ਲਾਉਂਦੀ ਹੈ, ਜਿਸ ਤਰ੍ਹਾਂ ਉਹ ਬੇੜੀਆਂ ਜਕੜਦੀ ਹੈ, ਜਿਸ ਤਰ੍ਹਾਂ ਉਹ ਦਸਤਾਰਾਂ ਲਾਹੁੰਦੀ ਹੈ, ਜਿਸ ਤਰ੍ਹਾਂ ਉਹਨਾਂ ਨਾਲ ਅਣਮਨੁੱਖੀ ਅਧਿਕਾਰ ਵਾਲਾ ਅਣਮਨੁੱਖੀ ਵਰਤਾਰਾ ਕਰਦੀ ਹੈ, ਸਵਾਲ ਉਹਦੇ ਤੇ ਹੈ। ਪਰ ਇਸ ਤੋਂ ਅਗਾਂਹ ਵਧਦੇ ਹਾਂ, ਕੀ ਅਮਰੀਕਾ ਹੁਣ ਉਹਨਾਂ ਲੋਕਾਂ ਨੂੰ ਵੀ ਤੋਰੇਗਾ ਜਿਹੜੇ ਸਾਲਾਂ ਬੱਧੀ ਤੋਂ ਉੱਥੇ ਰਹਿ ਰਹੇ ਨੇ, ਜਿਨ੍ਹਾਂ ਦੇ ਕੁਝ ਇਮੀਗ੍ਰੇਸ਼ਨ ਨੂੰ ਲੈ ਕੇ ਕੇਸ ਪੈਂਡਿੰਗ ਨੇ, ਉਹਨਾਂ ਨੂੰ ਅੱਧ ਬਾਟੀ ਛੱਡ ਕੇ ਜਹਾਜ਼ ਚੜ੍ਹਾਏਗਾ? ਕੀ ਆਉਂਦੇ ਦਿਨਾਂ 'ਚ ਭਾਰਤ ਨੂੰ ਚੌਦਾਂ ਲੱਖ ਪੰਜਾਬੀਆਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਕੀ ਆਉਂਦੇ ਦਿਨਾਂ 'ਚ ਚੌਦਾਂ ਲੱਖ ਪੰਜਾਬੀ ਇਸ ਸਿਸਟਮ ਦਾ ਸ਼ਿਕਾਰ ਹੋ ਜਾਣਗੇ? ਕਹਿੰਦੇ ਕਿ ਸਾਲਾਂ ਤੋਂ ਅਮਰੀਕਾ 'ਚ ਰਹਿ ਰਹੇ ਚੌਦਾਂ ਲੱਖ ਪੰਜਾਬੀਆਂ ਦੇ ਉੱਤੇ ਵੀ ਇਹ ਤਲਵਾਰ ਲਟਕ ਗਈ ਹੈ ਕਿ ਉਹਨਾਂ ਨੂੰ ਵੀ ਅਮਰੀਕਾ ਡਿਪੋਰਟ ਕਰ ਸਕਦਾ। ਇਹ ਸਥਿਤੀ ਕਿੱਥੋਂ ਆਈ? ਇਹ ਸਥਿਤੀ ਬਣੀ ਕਿਉਂ? ਇਹ ਗੌਰ ਕਰਨ ਵਾਲੀ ਗੱਲ ਹੈ। ਟਰੰਪ ਸਰਕਾਰ ਨੇ ਆਪਣੇ ਵੀਹ ਇਮੀਗ੍ਰੇਸ਼ਨ ਏਜੰਟ ਤੋਰਤੇ, ਬਰਖਾਸਤ ਕਰਤੇ। ਵੀਹ ਇਮੀਗ੍ਰੇਸ਼ਨ ਏਜੰਟ ਜੱਜ, ਵੀਹ ਇਮੀਗ੍ਰੇਸ਼ਨ ਜੱਜ। ਟਰੰਪ ਸਰਕਾਰ ਨੇ ਬਕਾਇਦਾ ਤੌਰ ਤੇ ਅਮਰੀਕਾ ਦੇ ਵਿੱਚ ਆਪਣੇ ਵੀਹ ਇਮੀਗ੍ਰੇਸ਼ਨ ਜੱਜਾਂ ਨੂੰ ਬਰਖਾਸਤ ਕਰ ਦਿੱਤਾ ਤੇ ਇਹਨਾਂ ਜੱਜਾਂ ਨੂੰ ਬਰਖਾਸਤ ਕਰਨ ਦਾ ਮਤਲਬ ਪੈਂਤੀ ਲੱਖ ਦੇ ਕਰੀਬ ਜਿਹੜੇ ਕੇਸ ਨੇ ਉਹ ਕੇਸ ਲਟਕ ਗਏ। ਹੁਣ ਜਿਹੜੇ ਪੈਂਤੀ ਲੱਖ ਕੇਸ ਲਟਕ ਰਹੇ ਨੇ, ਕਹਿੰਦੇ ਜੀ ਬਾਈ ਲੱਖ ਤਾਂ ਇਹਨਾਂ ਪੈਂਤੀ ਲੱਖ ਕੇਸਾਂ ਦੇ ਵਿੱਚੋਂ ਬਾਈ ਲੱਖ ਤਾਂ ਸਿਰਫ ਐਪਲੀਕੇਸ਼ਨਾਂ ਨੇ ਸਿੱਧੀਆਂ, ਮਤਲਬ ਉਹ ਪੈਂਡਿੰਗ ਚੱਲ ਰਹੀਆਂ ਨੇ, ਤੇ ਉਹਦੇ ਵਿੱਚ ਚੌਦਾਂ ਲੱਖ ਦੇ ਕਰੀਬ ਕੇਸ ਪੰਜਾਬੀਆਂ ਦੇ ਨੇ।
ਇਹ ਹਵਾਲਾ ਆ ਰਿਹਾ। ਹਲੋ ਜੀ, ਮੇਰੇ ਕੋਲ ਪੂਰੀ ਰਿਪੋਰਟ ਹੈ, ਮੈਂ ਤੁਹਾਡਾ ਰਿਪੋਰਟ ਸਾਂਝੀ ਕਰਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਹਿੰਦੇ ਕਿ ਜਿਹੜੇ ਗੈਰ ਕਾਨੂੰਨੀਆਂ ਨੂੰ ਵਾਪਸ ਭੇਜਣ ਦੀ ਕਵਾਇਦ ਕੀਤੀ ਹੈ, ਉਸ ਕਵਾਇਦ ਤੋਂ ਅਗਾਂਹ ਵਧਦਿਆਂ ਹੋਇਆਂ ਹੁਣ ਵੀਹ ਇਮੀਗ੍ਰੇਸ਼ਨ ਜੱਜਾਂ ਨੂੰ ਬਿਨਾਂ ਕਿਸੇ ਅਗਾਂਹ ਸੂਚਨਾ ਤੋਂ ਅਗਾਊਂ ਸੂਚਨਾ ਤੋਂ ਕਹਿੰਦੇ ਜੀ ਉਹਨਾਂ ਨੂੰ ਬਰਖਾਸਤ ਕਰ ਦਿੱਤਾ। ਇਹਦਾ ਅਸਰ ਕਹਿੰਦੇ ਸਿੱਧਾ ਪੈਂਤੀ ਲੱਖ ਲੋਕਾਂ ਤੇ ਪੈਣਾ। ਉਹਨਾਂ ਦੀ ਚਿੰਤਾ ਵੱਧ ਗਈ ਉਹਨਾਂ ਪੈਂਤੀ ਲੱਖ ਲੋਕਾਂ ਦੀ, ਜਿਨ੍ਹਾਂ ਨੇ ਸ਼ਰਨਾਰਥੀ ਦਾ ਦਰਜਾ ਹਾਸਲ ਕਰਨ ਲਈ ਆਪਣੀਆਂ ਚਿੱਠੀਆਂ ਲਾਈਆਂ ਹੋਈਆਂ, ਆਪਣੀਆਂ ਅਰਜ਼ੀਆਂ ਲਾਈਆਂ ਹੋਈਆਂ, ਆਪਣੀਆਂ ਫਾਈਲਾਂ ਲਾਈਆਂ ਹੋਈਆਂ। ਹੁਣ ਇਹ ਮਾਮਲਾ ਉੱਥੇ ਆ ਗਿਆ। ਇਹਨਾਂ ਜੱਜਾਂ ਦੀ ਬਰਖਾਸਤੀ ਦੇ ਕਾਰਨ ਕਹਿੰਦੇ ਮਾਮਲਿਆਂ 'ਚ ਹੋਰ ਦੇਰ ਹੋਏਗੀ, ਮਾਮਲੇ ਹੋਰ ਲਟਕਣਗੇ, ਸੰਭਾਵਨਾ ਹੈ, ਜਿਹਦੇ ਕਾਰਨ ਸਾਲਾਂ ਬੱਧੀ ਅਮਰੀਕਾ 'ਚ ਰਹਿ ਰਹੇ ਪੰਜਾਬੀ ਮੂਲ ਦੇ ਲਗਭਗ ਚੌਦਾਂ ਲੱਖ ਤੋਂ ਵੱਧ ਲੋਕਾਂ ਦੇ ਉੱਤੇ ਕਹਿੰਦੇ ਇਹ ਡਿਪੋਰਟ ਦੀ ਤਲਵਾਰ ਲਟਕ ਗਈ ਹੈ। ਖਤਰਾ ਪੈਦਾ ਹੋ ਗਿਆ ਕਿ ਚੌਦਾਂ ਲੱਖ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਸਕਦਾ। ਅਮਰੀਕਾ 'ਚ ਰਹਿਣ ਵਾਲੇ ਰਾਣਾ ਟੁੱਟ ਨੇ, ਉਹਨਾਂ ਦੇ ਕਹਿਣ ਅਨੁਸਾਰ ਕਹਿੰਦੇ ਕਿ ਪੰਜਾਬੀ ਨੌਜਵਾਨਾਂ ਨੂੰ ਨੁਕਸਾਨ ਹੋਏਗਾ। ਇਮੀਗ੍ਰੇਸ਼ਨ ਕੋਰਟ ਸਿਸਟਮ ਪਹਿਲਾਂ ਤੋਂ ਹੀ ਬਹੁਤ ਸਲੋ ਕੰਮ ਕਰ ਰਿਹਾ, ਪਹਿਲਾਂ ਤੋਂ ਹੀ ਉਹ ਐਕਟਿਵ ਨਹੀਂ ਹੈ ਪੂਰੀ ਤਰ੍ਹਾਂ, ਉਹਦੇ ਉੱਤੇ ਬਹੁਤ ਬੋਝ ਹੈ, ਕੰਮ ਦਾ ਬਹੁਤ ਦਬਾਅ ਹੈ, ਜਿਸ ਦੀ ਕਾਨੂੰਨੀ ਪ੍ਰਕਿਰਿਆ ਸਾਲਾਂ ਦਰ ਸਾਲਾਂ ਲਟਕ ਜਾਂਦੀ ਹੈ। ਪੰਜਾਬੀ ਭਾਈਚਾਰੇ ਦੇ ਅਮਰੀਕਾ ਦੇ ਵਿੱਚ ਲੰਮੇ ਸਮੇਂ ਤੋਂ ਜਿਹੜੇ ਐਕਟਿਵ ਨੇ ਧਿਰਾਂ, ਉਹਨਾਂ ਵੱਲੋਂ ਜਿਹੜੇ ਐਕਟਿਵ ਲੋਕ ਨੇ, ਉਹਨਾਂ ਦੇ ਹਵਾਲਿਆਂ ਨਾਲ ਵੀ ਇਹ ਕਿਹਾ ਜਾ ਰਿਹਾ ਕਿ ਪੈਂਡਿੰਗ ਮਾਮਲਿਆਂ ਚਾਲੀ ਫੀਸਦੀ ਮਾਮਲੇ ਇਕੱਲੇ ਪੰਜਾਬੀ ਲੋਕਾਂ ਦੇ ਨੇ ਤੇ ਜਿੰਨੇ ਕੁੱਲ ਮਾਮਲੇ ਪੈਂਡਿੰਗ ਨੇ, ਪੈਂਤੀ ਲੱਖ ਕੇਸ ਪੈਂਡਿੰਗ ਨੇ ਜੇ, ਕਹਿੰਦੇ ਉਹਦੇ ਵਿੱਚੋਂ ਚਾਲੀ ਫੀਸਦੀ ਮਾਮਲਾ ਸਿਰਫ ਪੰਜਾਬੀਆਂ ਦਾ, ਤਾਂ ਕਹਿੰਦੇ ਕਿ ਇਹ ਗਿਣਤੀ ਲਗਭਗ ਚੌਦਾਂ ਲੱਖ ਦੇ ਗੇੜ 'ਚ ਜਾ ਬਣਦੀ ਹੈ। ਸਵਾਲ ਖੜਾ ਹੋ ਗਿਆ। ਸੋ ਚਾਲੀ ਫੀਸਦੀ ਮਾਮਲੇ ਇਕੱਲੇ ਪੈਂਤੀ ਲੱਖ ਕੇਸਾਂ ਦੇ ਵਿੱਚੋਂ ਇਕੱਲੇ ਪੰਜਾਬੀਆਂ ਦੇ ਨੇ, ਮਤਲਬ ਚੌਦਾਂ ਲੱਖ ਦੇ ਕਰੀਬ ਪੰਜਾਬੀਆਂ ਦੇ ਉੱਤੇ ਤਲਵਾਰ ਲਟਕ ਗਈ ਹੈ। ਕਹਿੰਦੇ ਕੇਸਾਂ ਦੇ ਜਿਹੜੇ ਕੇਸ ਨੇ, ਉਹਨਾਂ ਦੇ ਸਿਸਟਮ ਦੇ ਵਿੱਚੋਂ ਜਿਹੜਾ ਗੁਜ਼ਰਨਾ ਪੈਂਦਾ, ਉਹਦੇ ਵਿੱਚ ਸਮਾਂ ਲੱਗਦਾ। ਕਹਿੰਦੇ ਅਮਰੀਕਾ ਦੇ ਰਹਿਣ ਵਾਲੇ ਰਾਣਾ ਟੁੱਟ ਦਾ ਕਹਿਣਾ ਕਿ ਅੱਜ ਕੱਲ੍ਹ ਉੱਥੇ ਜਿਹੜੇ ਪ੍ਰਕਿਰਿਆ ਚੱਲ ਰਹੀ ਹੈ, ਅਦਾਲਤੀ ਪ੍ਰਕਿਰਿਆ, ਉਹ ਬਹੁਤ ਵੱਡੇ ਦਬਾਅ ਹੇਠ ਹੈ, ਕੰਮ ਦਾ ਬੋਝ ਇੰਨਾ ਹੈ, ਗਿਣਤੀ ਬਹੁਤ ਜ਼ਿਆਦਾ ਹੈ ਤੇ ਪੈਂਡਿੰਗ ਕੇਸਾਂ ਦਾ ਅੰਕੜਾ ਵੱਧਦਾ ਜਾ ਰਿਹਾ ਹੈ। ਤੇ ਕਹਿੰਦੇ ਇਹਦੇ ਵਿੱਚ ਜਦੋਂ ਵੀਹ ਜੱਜਾਂ ਨੂੰ, ਇਮੀਗ੍ਰੇਸ਼ਨ ਜੱਜਾਂ ਨੂੰ ਲਾਂਭੇ ਕੀਤਾ ਗਿਆ, ਤਾਂ ਉਹਦਾ ਅਸਰ ਫਿਰ ਹੋਰ ਕੰਮ ਤੇ ਪੈਣਾ ਤੇ ਨਤੀਜਾ ਇਹ ਕੇਸ ਲਟਕ ਵੀ ਸਕਦੇ ਨੇ ਤੇ ਇਹਨਾਂ ਚੋਂ ਚੌਦਾਂ ਲੱਖ ਪੰਜਾਬੀਆਂ ਨੂੰ ਵਾਪਸ ਵੀ ਭੇਜਿਆ ਜਾ ਸਕਦਾ। ਬਿਲਕੁਲ ਜੀ, ਟਰੰਪ ਪ੍ਰਸ਼ਾਸਨ ਨੇ ਕਹਿੰਦੇ ਮਾਮਲੇ ਨੂੰ ਤੇਜ਼ੀ ਨਾਲ ਨਿਪਟਾਉਣ ਲਈ ਇਹ ਕਦਮ ਵਧਾਏ ਨੇ, ਪਰ ਇੱਧਰ ਅਜਿਹੀ ਪ੍ਰਕਿਰਿਆ ਦਾ ਅਸਰ ਕਹਿੰਦੇ ਕੈਨੇਡਾ 'ਚ ਵੀ ਦੇਖਣ ਨੂੰ ਮਿਲ ਸਕਦਾ। ਬਿਲਕੁਲ ਜੀ, ਕੈਨੇਡਾ ਤੋਂ ਵੀ ਪ੍ਰਭਾਵ ਪੈਣਾ ਕਹਿੰਦੇ ਲਾਜ਼ਮੀ ਨਜ਼ਰ ਆ ਰਿਹਾ। ਕੈਨੇਡਾ ਵਿੱਚ ਵੀ ਇਮੀਗ੍ਰੇਸ਼ਨ ਵਿਭਾਗ ਨੇ ਆਪਣੇ ਤਿੰਨ ਸਾਲਾਂ ਤੋਂ ਆਪਣੇ ਕਰਮਚਾਰੀਆਂ ਦੇ ਵਿੱਚ ਪੱਚੀ ਪਰਸੈਂਟ ਕਟੌਤੀ ਕੀਤੀ ਹੈ।
ਕੈਨੇਡਾ ਨੇ ਪਿਛਲੇ ਤਿੰਨ ਸਾਲਾਂ ਦੇ ਦਰਮਿਆਨ ਕਹਿੰਦੇ ਆਪਣੇ ਜਿਹੜਾ ਇਮੀਗ੍ਰੇਸ਼ਨ ਵਾਲਾ ਸਟਾਫ ਹੈ, ਉਹਦੇ ਵਿੱਚ ਪੱਚੀ ਪਰਸੈਂਟ ਕਟੌਤੀ ਕਰਤੀ। ਤੇ ਪੱਚੀ ਪਰਸੈਂਟ ਕਟੌਤੀ ਦਾ ਮਤਲਬ ਕਹਿੰਦੇ ਜੀ ਹੁਣ ਉੱਥੇ ਅਜੇ ਵੀ ਬਾਈ ਲੱਖ ਦੇ ਕਰੀਬ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਨੇ, ਤੇ ਇਹਦਾ ਅਸਰ ਕਹਿੰਦੇ ਕੈਨੇਡਾ ਦੀ ਪੀਆਰ ਲੈਣ ਵਾਲੇ ਲੋਕਾਂ ਤੇ ਫਿਰ ਪੈਣਾ। ਉੱਧਰ ਵੀ ਅਸਰ, ਉਧਰ ਅਸਰ ਪੈਣ ਦਾ ਖਤਰਾ ਖੜਾ, ਪੀਆਰ ਨਹੀਂ ਮਿਲਣੀ, ਉਹ ਤੋਂ ਬਾਅਦ ਕੀ ਬਣੇਗਾ? ਇੱਧਰ ਚੌਦਾਂ ਲੱਖ ਲੋਕ ਜਿਹੜੇ ਸਾਲਾਂ ਦਰ ਉੱਥੇ ਰਹਿ ਰਹੇ ਨੇ, ਜਿਨ੍ਹਾਂ ਨੇ ਆਪਣੀਆਂ ਅਰਜ਼ੀਆਂ ਲਾਈਆਂ ਹੋਈਆਂ ਨੇ ਕਿ ਸਾਨੂੰ ਜੀ ਉੱਥੇ ਮਤਲਬ ਕਿ ਕਿਸੇ ਨਾ ਕਿਸੇ ਤਰ੍ਹਾਂ ਸ਼ਰਨਾਰਥੀ ਦਾ ਦਰਜਾ ਮਿਲ ਜਵੇ, ਉਹਦੇ ਉੱਤੇ ਖਤਰਾ ਲਟਕ ਖਤਰਾ ਖੜਾ ਹੋ ਗਿਆ। ਚਲੋ ਮਾਮਲਾ।